ਰੇਡ ਚਾਰ ਜਾਫੀਆਂ ਵਿੱਚ ਹੁਣ ਕੌਣ? ਮਨੀ, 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 ਮਨੀ ਦਿਆਲਪੁਰੀ ਹੈ।
ਟੱਕਰ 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 ਅੱਤ ਟੱਕਰ ਅੱਤ ਟੱਕਰ ਅੱਤ ਟੱਕਰ ਅੱਤ ਟੱਕਰ ਅੱਤ ਟੱਕਰ ਅੱਤ।
ਇਹ ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਨੌਜਵਾਨ ਹੈ। ਟੱਕਰ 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 ਟੱਕਰ। ਵਾਹ ਓਏ ਨੌਜਵਾਨ ਹੈ। ਧਰਮਪੁਰੇ ਵਾਲਾ ਜਲਵੇੜੇ ਵਾਲਾ ਪਾ ਰਿਹਾ ਹੈ। ਐਨ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਗੱਭਰੂ? ਐਨ ਜਬ ਬੱਲੇ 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 ਬੱਲੇ, ਵੱਜ ਗਈ ਕੈਂਚੀ, ਕੈਂਚੀ ਤੇ ਗਿੱਟਾ।
ਏ ਆ ਮਨੀ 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 ਮਨੀ।
ਐਨ ਬੱਲੇ ਬੱਲੇ, ਲੈਫਟ ਵਾਲੇ ਖੌਰੂ ਪਾ ਗਏ ਐ, ਲੈਫਟ ਵਾਲੇ ਖੌਰੂ ਪਾ ਗਏ ਐ।
ਓ ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ, ਆਤੋਏ ਦਿਆਲਪੁਰੇ ਵਾਲੇ, ਆਤੋਏ ਦਿਆਲਪੁਰੇ ਵਾਲੇ, ਆਤੋਏ ਦਿਆਲਪੁਰੇ ਵਾਲੇ।
ਖੱਖ ਤੇ ਸੰਘੇ ਦਾ ਭੰਗੜਾ ਪੈਂਦਾ, ਪਰ ਰੰਦਾ ਪਿਆਰਾ ਰੰਧਾਵਾ ਕਹਿੰਦੇ ਕਿੱਥੇ ਰਹਿੰਦਾ ਹੈ? ਆਹ ਬਾਜ਼ੀਆਂ ਬਾਜ਼ੀਆਂ ਪੈਂਦੀਆਂ ਨੇ, ਪੈਂਦੀਆਂ ਨੇ।
ਸਿਰਾ ਸਿਰਾ
ਲੈ ਅੱਜ
ਕਹਿੰਦੇ ਕਮਲੀਏ ਝੋਟੇ ਅੜਦੇ ਹੁੰਦੇ ਨੇ। ਲਓ ਸਿਰੇ ਦਾ ਮੈਚ, ਸਿਰੇ ਦੀ ਟੱਕਰ। ਆਓ ਵੇਖਦੇ ਨੇ ਇਸ ਸਮੇਂ ਭੰਗੜੇ ਪੈ ਰਹੇ ਨੇ, ਭੰਗੜੇ ਪੈ ਰਹੇ ਨੇ।
ਪੁਆਇੰਟ ਆ ਮੁੰਡਾ ਨੱਚਦਾ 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 ਲੈਸਟਰ ਦੇ ਮੇਲੇ ਤੇ ਵਿੱਚ ਮੈਦਾਨ।
ਆਤੋਏ ਗੱਭਰੂ ਹੈ ਭੂਰੀਏ ਦੀ ਰੇਡ, ਦਲਵੀਰ ਸੈਂਬੀ, ਦਲਵੀਰ ਸਿੱਧੂ ਹੋਣਾ ਦੀ ਗੱਲ ਹੈ। ਲਓ ਦਿਆਲਪੁਰੀਏ ਦੀ ਟਰਾਈ, ਦਿਆਲਪੁਰੀਏ ਦੀ ਟਰਾਈ।
ਸਿਰਾ ਓਏ, ਸਿਰਾ ਓਏ, ਸਿਰਾ ਓਏ ਗੱਭਰੂ ਸਾਰੇ ਦੁੱਖ ਤੋੜ ਦਿੱਤੇ ਐ ਲੈਸਟਰ ਵਾਲਿਆਂ ਨੇ ਅੱਜ, ਐਨ ਸਾਰੇ ਦੁੱਖ ਤੋੜ ਦਿੱਤੇ ਐ।
ਆਤੋਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ। ਮਨੀ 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 ਮਨੀ।
ਆਹ ਜੱਫੇ ਮੋੜ ਦਿੱਤੇ ਐ, ਐਕਸ਼ਨ ਬਣਦੇ ਐ।
ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ। ਉਹ ਦਿਆਲਪੁਰੇ ਵਾਲਾ ਮਨੀ। ਲਓ ਟੱਕਰ ਖੜਕਾ ਰੜਕਾ, ਪੈ ਗਏ ਪਟਾਕੇ, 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 ਖਾ ਗਏ ਕਾਕੇ, ਪੈ ਗਏ ਪਟਾਕੇ।
ਟੱਕਰ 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 ਟੱਕਰ। ਸਿਰਾ ਓਏ ਨੌਜਵਾਨ, ਸਿਰਾ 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 ਲੱਗਣ ਲੱਗਿਆ, ਸਿਰਾ ਲੱਗਣ ਲੱਗਿਆ।
ਅੱਤ ਅੱਤ ਅੱਤ
ਮੇਲਾ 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 ਮੇਲਾ
ਆ ਮੇਲਾ
ਮੇਲਾ ਗੂੰਜਦਾ ਹੈ, ਮੇਲਾ ਗੂੰਜਦਾ ਹੈ, ਮੇਲਾ ਗੂੰਜਦਾ ਜਿੱਥੇ
ਵੀਰਾਂ ਦੇ ਮੇਲੇ ਦੇ ਨਾਲ। ਲਓ ਆਤੀ ਦੀ ਰੇਡ, ਮੈਚ ਫਸਿਆ ਪਿਆ ਦੁੱਗਾ ਵਾਲਾ, ਦੁੱਗਾ ਵਾਲਾ। ਇਧਰੋਂ ਕੁਲਵੀਰ ਖੱਖ ਕਹਿੰਦਾ ਵੀ ਸਾਡੀ।
ਹਾਥੀ ਨੰਬਰ।